ਵਧੀਆ ਵਧੀਆ ਭਾਈ, ਤੁਸੀਂ ਸੁਣਾਓ?
ਕੱਲ੍ਹ ਨਾ ਇੱਕ ਵੀਰ ਦਾ ਫੋਨ ਆਉਂਦਾ, ਸਾਊਦੀ ਅਰਬ ਤੋਂ ਆਇਆ ਵਾ, ਸੱਤ ਅੱਠ ਮਹੀਨੇ ਹੋ ਗਏ, ਆਪਣਾ ਰਿਸ਼ਤੇਦਾਰ ਹੀ ਆ।
ਹਾਂ। ਹਾਂ ਹਾਂ।
ਤੇ ਉਹਨਾਂ ਵਾਰਤਾਲਾਪ ਹੋਣ ਡਈ ਫੋਨ ਤੇ, ਤੇ ਕਹਿੰਦਾ ਵੀ ਅਸੀਂ ਸਾਊਦੀ ਅਰਬ ਰਹਿੰਦੇ, ਛੇ ਸੱਤ ਸਾਲ ਰਿਹਾ ਮੈਂ।
ਹਾਂ ਹਾਂ।
ਆਂਦਾ ਵੀ ਉੱਥੇ ਇੰਨਾ ਕੁ ਪਿਆਰ ਆ ਬੰਦਿਆਂ 'ਚ ਵੀ ਜੇ ਮੰਨ ਲਾ ਕਿਸੇ ਨੂੰ ਕੋਈ ਲੋੜ ਆ ਜਾਂ ਬਿਪਤਾ ਤਾਂ ਆਂਦਾ ਮਿੰਟ 'ਚ ਅਸੀਂ ਸਾਰੇ ਭਰਾ ਇਕੱਠੇ ਹੋ ਜਾਂਦੇ ਹਾਂ।
ਹਾਂ ਹਾਂ। ਇਕੱਠੇ ਹੋ ਜਾਈਦਾ, ਹਾਂਜੀ।
ਹੈਂ?
ਹਾਂਜੀ।
ਆਂਦਾ ਵੀ ਉੱਥੋਂ ਦੀ ਯਾਰੀ ਇੰਨੀ ਵਧੀਆ।
ਹਾਂਜੀ।
ਆਂਦਾ ਮੈਂ ਇੱਥੇ ਉਹ ਆਏ ਨੂੰ ਮੈਨੂੰ ਅੱਠ ਨੌ ਮਹੀਨੇ ਹੋ ਗਏ ਆ, ਤੇ ਕਹਿੰਦਾ ਮੈਨੂੰ ਅੱਜ ਤੱਕ ਬੰਦਾ ਇੱਥੇ ਟੱਕਰਿਆ ਕੋਈ ਨਹੀਂ।
ਹਾਂ।
ਆਂਦਾ ਇੱਕ ਦੂਜੇ ਨੂੰ ਵੱਢੀ ਜਾਂਦੇ ਇੱਥੇ।
ਹਾਂ। ਵੱਢੀ ਜਾਂਦੇ, ਸਹੀ ਗੱਲ, ਹਾਂਜੀ।
ਹੈਂ? ਆਂਦਾ ਵੀ ਇੱਕ ਦੂਜੇ ਨਾਲ ਹੀ ਪਤਾ ਨਹੀਂ ਕਾਹਦੇ ਕਾਹਦੇ ਵੈਰ ਕੱਢੀ ਜਾਂਦੀ ਇੱਥੇ ਦੁਨੀਆ।
ਇਹ ਤਾਂ ਗੱਲ ਸਹੀ ਹੈ ਭਾਈ।
ਤੇ ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਆਪਾਂ ਵੇਖ ਮੇਰੇ ਵੀਰ, ਹੈਂ, ਸਰਦੇ ਆ, ਪਰ ਜਿਹੜਾ ਖਾਨਦਾਨੀ ਬੰਦਾ ਹੁੰਦਾ ਨਾ, ਉਹਨੂੰ ਨਹੀਂ ਪਰਵਾਹ ਵੀ ਕਿਸੇ ਕੋਲ ਕੀ ਆ ਕੀ ਨਹੀਂ।
ਇੱਕ ਦੂਜੇ ਤੋਂ ਸਰਦੇ ਆ ਇੱਥੇ, ਸਰਦੇ ਆ ਇੱਕ ਦੂਜੇ। ਹੂੰ। ਹਾਂਜੀ। ਉਹਨੂੰ ਹਾਂ, ਸਹੀ ਗੱਲ ਆ।
ਉਹ ਜਿਹੜਾ ਖਾਨਦਾਨੀ ਬੰਦਾ, ਜੇ ਉਹਦੇ ਕੋਲ ਸਾਈਕਲ ਆ ਨਾ, ਤੇ ਉਹ 'ਚ ਵੀ ਨਜ਼ਾਰੇ 'ਚ ਰਹਿੰਦਾ। ਆਂਦਾ ਵੀ ਮੈਨੂੰ ਕੀ ਪਰਵਾਹ ਤੇਰੇ ਕੋਲ ਸਾਲਾ ਸਾਨੂੰ।
ਬਿਲਕੁਲ ਬਿਲਕੁਲ। ਹਾਂਜੀ। ਭਾਜੀ, ਹਰ ਥਾਂ ਨਾ ਪੈਸਾ ਨਹੀਂ ਕੰਮ ਆਉਂਦਾ ਬੰਦੇ ਦੇ, ਕੋਈ ਬੰਦੇ ਦੇ ਆਪਣੇ ਰੁਤਬਾ ਹੁੰਦਾ, ਸਟੈਂਡਰਡ ਹੁੰਦਾ।
ਹਾਂ, ਬੰਦੇ ਦਾ ਆਪਣਾ ਰੁਤਬਾ ਹੁੰਦਾ, ਬੰਦੇ ਦਾ ਕੋਈ ਸਟੈਂਡਰਡ ਹੁੰਦਾ। ਉਹ ਚੀਜ਼ਾਂ ਇਹ ਛੋਟੀ ਛੋਟੀ ਜਿਹੜੀ ਸੋਚ ਵਾਲੇ ਬੰਦੇ, ਇਹਨਾਂ ਨੂੰ ਨਹੀਂ ਪਤਾ ਵੀ ਬੰਦੇ ਦਾ ਕੀ ਸਟੈਂਡਰਡ ਆ, ਬੰਦੇ ਦਾ ਕੀ ਰੁਤਬਾ।
ਇਹਨਾਂ ਨੂੰ ਨਹੀਂ ਪਤਾ।
ਇਹ ਸਾਲੇ ਕਹਿੰਦੇ ਆ ਵੀ ਇਹ ਪਤਾ ਨਹੀਂ ਸਾਡੇ ਕੋਲ ਇਹਨੂੰ ਕਿੱਡੀ ਕੁ ਤਗੜੀ ਮਜਬੂਰੀ ਆ, ਤੇ ਇਹਨੇ ਇਹਨੂੰ ਸਾਡੀ ਹੈਗੀ ਲੋੜ, ਤੇ ਇਹਨੂੰ ਅਸੀਂ ਨੱਪੀਏ, ਇਹਨੂੰ ਅਸੀਂ ਘੁੱਟੀਏ, ਪਰ ਇਦਾਂ ਨਹੀਂ ਹੁੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਲੋੜ ਆ, ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਠੀਕ ਆ ਕਿ ਨਹੀਂ?
ਇਹ ਤਾਂ ਗੱਲ ਸਹੀ।
ਤੇ ਜਿੱਦਣ ਅਗਲੇ ਦੀ ਮਜਬੂਰੀ ਨਿਕਲ ਗਈ ਨਾ, ਉਹਨੇ ਤੁਹਾਡੀ ਮੰਜੀ ਇਹੋ ਜਿਹੀ ਠੋਕਣੀ ਆ ਵੀ ਤੁਹਾਡੀਆਂ ਸੱਤ ਪੁਸ਼ਤਾਂ ਤੱਕ ਯਾਦ ਕਰਨਗੇ।
ਬਿਲਕੁਲ ਬਿਲਕੁਲ ਭਾਜੀ।
ਮੈਂ ਹਮੇਸ਼ਾ ਪੁਰਾਣੇ ਬੰਦੇ ਜਿਹੜੇ ਕੁਝ ਵੀ ਇਹ ਬੰਦਿਆਂ ਨੂੰ ਪੰਜ ਸੱਤ ਪਰਸੈਂਟ ਜਿਹੜੇ ਤੰਗ ਕਰਦੇ ਆ ਨਾ, ਇਹ ਗੱਲ ਭੁੱਲ ਜਾਓ ਤੁਸੀਂ।
ਹਾਂ। ਬਿਲਕੁਲ ਭਾਜੀ।
ਜਿੱਦਣ ਤੁਹਾਡੀ ਕਿਸੇ ਨੇ ਮੰਜੀ ਠੋਕੀ ਨਾ, ਤੁਹਾਡੀਆਂ ਖਾਨਦਾਨੀਆਂ ਤੱਕ ਰੋਲ ਦੇਣੀ ਆ ਅਗਲੇ ਬੰਦੇ।
ਰੋਲਦੇ ਨੇ, ਹਾਂਜੀ ਹਾਂਜੀ। ਆਹ
ਇਹਨਾਂ ਨਵੇਂ ਬੰਦਿਆਂ ਨੂੰ ਨਾ ਤੰਗ ਕਰਿਆ ਕਰੋ। ਨਵੇਂ ਬੰਦਿਆਂ ਦੇ ਦਿਮਾਗ ਵੀ ਤੱਤੇ ਆ, ਤੇ ਇਹਨਾਂ ਦੀ ਸੋਚ ਤੁਹਾਡੇ ਨਾਲੋਂ ਪਤਾ ਨਹੀਂ ਕਿੰਨੇ ਗੁਣਾ ਗਾਂਹ ਵਾ।
ਗਾਂਹ, ਸਹੀ ਗੱਲ ਆ।
ਹੈਂ, ਤੇ ਇਹ ਕਿ ਰਲ ਮਿਲ ਕੇ ਆਪਣਾ ਟਾਈਮ ਪਾਸ ਕਰੀ ਜਾਓ।
ਸਹੀ ਗੱਲ।
ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ।
ਅਗਲੇ ਚੰਗੇ ਭਲੇ ਬੰਦੇ ਆ, ਚਲੋ ਮਜਬੂਰੀ ਉਹਨਾਂ ਵੇਖਿਆ ਨਹੀਂ। ਜੇ ਉਹਨਾਂ ਨੇ ਆਹ ਚੀਜ਼ਾਂ ਵੇਖੀਆਂ ਹੁੰਦੀਆਂ ਜਾਂ ਤੁਹਾਡੀਆਂ ਸ਼ਕਲਾਂ ਉੱਥੇ ਵੇਖੀਆਂ ਹੁੰਦੀਆਂ ਤੇ ਉੱਥੇ ਇਦਾਂ ਦੀਆਂ ਸ਼ਕਲਾਂ ਵਾ, ਤੇ ਮੇਰੇ ਹਿਸਾਬ ਨਾਲ ਨਹੀਂ ਕੋਈ ਵੀ ਬੰਦਾ ਇੱਥੇ ਇਟਲੀ ਆਉਣ ਕੇ ਤੇ ਪੈਸੇ ਵੇਸਟ ਕਰਦਾ।
ਹਾਂ। ਸਹੀ ਗੱਲ ਆ।
ਹੈਂ, ਤੇ ਬਾਕੀ ਤੁਸੀਂ ਰੋਹਬ ਐ ਮਾਰਦੇ ਜੇ ਵੀ ਜਿੱਦਾਂ ਸਾਲਿਓ ਪੈਸੇ ਤੁਸੀਂ ਲਾ ਕੇ ਸੱਦਿਆ ਅਗਲੇ ਬੰਦੇ।
ਹਾਂਜੀ ਹਾਂਜੀ। ਹਾਂ।
ਖਾਨਦਾਨੀ ਤੇ ਬੰਦੇ ਹੁੰਦੇ ਹੀ ਨਹੀਂ ਨਾ ਜਿਹੜੇ ਬੰਦਿਆਂ ਨੂੰ ਤੰਗ ਕਰਦੇ।
ਨਾ ਨਾ ਨਾ।
ਜਿਹੜੇ ਖਾਨਦਾਨੀ ਬੰਦੇ ਹੁੰਦੇ ਉਹ ਤੰਗ ਨਹੀਂ ਕਰਦੇ, ਬੰਦੇ ਦਾ ਸਾਥ ਦਿੰਦੇ ਆ ਵੀ ਭਰਾ ਜਿੰਨੇ ਜੋਗੇ ਅਸੀਂ ਤੇਰੇ ਨਾਲ ਆ।
ਜਿਨ੍ਹਾਂ ਦੀ ਆਪਣੇ ਪਰਿਵਾਰ 'ਚ ਨਹੀਂ ਚੱਲਦੀ, ਉਹ ਬਾਹਰ ਆ ਕੇ ਬੰਦਿਆਂ ਦੇ ਚ।
ਹਾਂ, ਇਹ ਹੈਗੇ ਇਹ ਹੈਗੇ ਛੋਟੇ ਭਾਂਡੇ, ਇਹਨਾਂ ਨੇ ਕਦੀ ਇੰਨਾ ਪੈਸਾ ਵੇਖਿਆ ਨਹੀਂ।
ਬਿਲਕੁਲ। ਹਾਂਜੀ ਹਾਂਜੀ।
ਇਹਨਾਂ ਦੇ ਲੱਖ ਰੁਪਈਆ ਇਕੱਠਾ ਵੇਖ ਕੇ ਤੇ ਹੋ ਲੱਖ, ਤੇ ਜਿੰਨਾ ਕੁ ਤੁਸੀਂ ਇੱਥੇ ਕਮਾਇਆ, ਕੀ ਪਤਾ ਨਵਾਂ ਬੰਦਾ ਉਹਨਾਂ ਕੁ ਜਾੜ ਕੇ ਨਹੀਂ ਆਇਆ ਆਪ।
ਸਹੀ ਗੱਲ, ਇਹ ਤਾਂ ਗੱਲ ਸਹੀ ਹੈ।
ਠੀਕ ਆ ਕਿ ਨਹੀਂ? ਤੇ ਐਵੇਂ ਨਾ ਕਰਿਆ ਕਰੋ, ਸਾਥ ਦਿਆ ਕਰੋ ਵੀਰਾਂ ਭਰਾਵਾਂ ਦਾ।
ਹਾਂਜੀ ਹਾਂਜੀ। ਬਿਲਕੁਲ ਜੀ।
ਨਹੀਂ ਸਾਥ ਦੇਣਾ ਤੇ ਘੱਟੋ ਘੱਟ ਤੰਗ ਹੀ ਨਾ ਕਰਿਆ ਕਰੋ।
ਤੰਗ ਨਾ ਕਰਿਆ ਕਰੋ।
ਤੇ ਜੇ ਕੋਈ ਕੱਬਾ ਟੱਕਰ ਗਿਆ ਨਾ, ਤੇ ਤੁਹਾਡੀਆਂ ਸੱਤ ਪੁਸ਼ਤਾਂ ਰੋਲ ਕੇ ਰੱਖ ਦੇਣੀਆਂ ਅਗਲੇ ਬੰਦੇ।
ਹਾਂਜੀ ਹਾਂਜੀ।
ਹੈਂ, ਠੀਕ ਹੈ ਮੇਰਾ ਭਰਾ।
ਚਲੋ, ਓਕੇ ਜੀ।